ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਹੈ ਜੀ? ਠੀਕ ਠਾਕ ਹੋ? Grewal Poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਸੰਦੀਪ ਸਿੰਘ ਸੋਨੀ ਗਰੇਵਾਲ। ਆਪਾਂ ਗੱਲਬਾਤ ਅੱਜ ਕਰਾਂਗੇ ਦੇਸੀ ਚੂਚੇ ਦੇ ਬਾਰੇ। ਜਿਵੇਂ ਦੋ ਜ਼ਿਆਦਾਤਰ ਬਰੀਡ ਨੇ, ਬਲੈਕ ਐਸਟਰਾਲੋਪ ਤੇ RIR, ਇਹਦੇ ਤੇ ਆਪਾਂ ਗੱਲਬਾਤ ਕਰਾਂਗੇ। ਬਾਕੀ ਮਿਲ ਸਾਡੇ ਕੋਲੋਂ ਸਾਰੀ ਬਰੀਡ ਜਾਊਗੀ, RIR ਵੀ ਮਿਲ ਜੂਗੀ ਤੁਹਾਨੂੰ ਤੇ ਬਲੈਕ ਐਸਟਰਾਲੋਪ ਵੀ ਮਿਲ ਜੂਗੀ ਤੇ ਡਬਲ FG, Kadaknath, Sonali, ਜੋ ਵੀ ਚਾਹੀਦੀ ਹੈ ਮਿਲ ਜੂਗੀ। DP cross ਮਿਲ ਜੂ, ਕਲੈਲਰ ਮਿਲ ਜੂ। ਤੇ ਜ਼ਿਆਦਾ ਸੇਲ ਹੋ ਰਹੇ ਨੇ ਡਬਲ ਆਪ ਸੌਰੀ ਬਲੈਕ ਐਸਟਰਾਲੋਪ ਤੇ RIR। ਠੀਕ ਹੈ ਜੀ। RIR chicks ਅੰਡੇ ਜ਼ਿਆਦਾ ਦਿੰਦਾ, ਬਲੈਕ ਐਸਟਰਾਲੋਪ ਜ਼ਿਆਦਾ, ਬਰਾਬਰ ਹੀ ਦੇ ਰਹੇ ਨੇ। ਤੇ ਇੱਕ ਇਹ ਹੈ ਵੀ ਤੁਸੀਂ ਜਿਨ੍ਹਾਂ ਨੇ ਵੀ ਸ਼ੁਰੂ ਕਰਨਾ ਹੈ ਨਵਾਂ ਕੰਮ, ਪਹਿਲਾਂ ਥੋੜ੍ਹੇ ਤੋਂ ਸ਼ੁਰੂ ਕਰਨਾ ਹੈ। ਠੀਕ ਹੈ ਜੀ। ਜੇ ਕਿਸੇ ਨੇ ਮੰਨ ਕੇ ਚੱਲੋ, ਮੈਨੂੰ ਫੋਨ ਵੀ ਵੀਰੇ ਆਉਂਦੇ ਨੇ, ਕੋਈ ਕਹਿੰਦਾ ਵੀ ਮੈਂ 4000 ਚਿਕਸ ਲੈਣਾ ਜੀ, 4000 ਤੋਂ ਸ਼ੁਰੂ ਕਰਨਾ ਹੈ। ਉਹ 1000 ਤੋਂ ਸ਼ੁਰੂ ਕਰੇ ਪਹਿਲਾਂ, ਸ਼ੁਰੂਆਤੀ ਦੌਰ, ਠੀਕ ਹੈ ਨਾ। ਭਾਵੇਂ ਤੁਸੀਂ 100 ਤੋਂ ਵੀ ਸ਼ੁਰੂ ਕਰ ਲਓ, 200 ਤੋਂ ਕਰ ਲਓ, ਉਹ ਅਗਲੀ ਗੱਲ ਹੈ, ਪਰ ਵਧੀਆ ਤਰੀਕੇ ਨਾਲ ਸ਼ੁਰੂ ਕਰੋ, ਵਧੀਆ ਬਰੀਡ ਲਓ। ਠੀਕ ਹੈ ਜੀ। ਵਧੀਆ ਬਰੀਡ ਦਾ ਵਾਅਦਾ ਤੁਹਾਡੇ ਨਾਲ ਸਾਡਾ ਹੈਗਾ। ਠੀਕ ਹੈ ਜੀ। ਸਾਡਾ ਜਿਵੇਂ ਹੁਣ ਸਾਡੇ ਸ਼ਹਿਰ ਨੇ, ਬਰਨਾਲਾ ਹੈਗਾ, ਬਰਨਾਲਾ ਜ਼ਿਲ੍ਹਾ, ਤੁਹਾਡੇ ਨਾਲ ਵਾਅਦਾ ਇਹ। ਅਸੀਂ ਸਾਰੇ ਪੰਜਾਬ ਵਾਲੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਬਈ ਏ ਗ੍ਰੇਡ ਬਰੀਡ ਦੇਵਾਂਗੇ ਤੇ ਵਧੀਆ ਜਿਹੜਾ ਹੈਗਾ ਤੰਦਰੁਸਤ ਤੁਹਾਨੂੰ ਚੂਚਾ ਦੇਵਾਂਗੇ ਅਸੀਂ। ਭਾਵੇਂ ਤੁਸੀਂ ਇੱਕ ਦਿਨ ਦਾ ਲੈਣਾ, ਭਾਵੇਂ ਮਹੀਨੇ ਦਾ ਲੈਣਾ, 10 ਦਿਨ ਦਾ, 20 ਦਿਨ ਦਾ, ਜੋ ਵੀ ਹੈਗਾ ਉਹ ਤੁਹਾਨੂੰ ਫੁੱਲ ਵੈਕਸੀਨ ਕਰਕੇ ਮਿਲੂਗਾ। ਉਹਦੇ ਮਲਟੀ ਵਿਟਾਮਿਨ, ਕੈਲਸ਼ੀਅਮ ਉਹਨਾਂ ਨੂੰ ਪਿਲਾਈ ਗਈ ਹੋਊਗੀ, ਐਂਟੀਬਾਇਓਟਿਕ ਲਾਏ ਹੋਣਗੇ, ਕੋਈ ਵੀ ਚੂਚਾ ਸਾਡਾ ਬਿਮਾਰ ਨਹੀਂ ਹੋਊਗਾ। ਪਰ ਸਾਂਭਣ ਦੀ ਲਾਪਰਵਾਹੀ ਕਰ ਸਕਦੇ ਹੋ, ਉਹਦੇ ਲਈ ਟ੍ਰੇਨਿੰਗ ਦਾ ਪ੍ਰਬੰਧ ਹੈ। ਟ੍ਰੇਨਿੰਗ ਫ੍ਰੀ ਦੇਣੀ ਹੈ ਜਿਨ੍ਹਾਂ ਦੀ ਬੁਕਿੰਗ ਵੀਰਾਂ ਦੀ ਹੋਈ ਹੋਈ ਹੈ। ਠੀਕ ਹੈ ਜੀ। ਗੱਲ ਇਹ ਹੈ ਵੀਰੇ, ਤੇ ਬੁਕਿੰਗ ਹੋਈ ਹੈ ਜਿਨ੍ਹਾਂ ਦੀ, ਉਹਨਾਂ ਨੂੰ ਟ੍ਰੇਨਿੰਗ ਸਾਡੇ ਵੱਲੋਂ ਫ੍ਰੀ ਹੈ। ਤੇ ਸਹਾਇਕ ਕਿੱਤਾ ਇਹ ਆਪਣਾ, ਠੀਕ ਹੈ ਜੀ। ਸਹਾਇਕ ਕਿੱਤੇ ਦੇ ਵਿੱਚ ਆਪਾਂ ਇਹ ਚਿਕਸ ਪਾਲਦੇ ਹਾਂ ਜਾਂ ਹੋਰ ਵੀ ਕਈ ਕੰਮ ਨੇ, ਪਰ ਜਿਵੇਂ ਮੱਝਾਂ ਦਾ ਡੇਅਰੀ ਫਾਰਮ ਹੋ ਗਿਆ ਜਾਂ ਹੋਰ ਹੋ ਗਿਆ, ਪਰ ਸਾਰਿਆਂ ਨਾਲੋਂ ਸੌਖਾ ਤੇ ਘੱਟ ਪੈਸੇ ਨਾਲ ਇਹ ਕੰਮ ਸ਼ੁਰੂ ਹੁੰਦਾ ਹੈ। ਜੇ ਜਿੰਨਾ ਵੀ ਵੀਰਾਂ ਨੇ ਕਰਨਾ ਇਹ ਕੰਮ, ਸਭ ਤੋਂ ਘੱਟ ਪੈਸੇ ਨਾਲ ਤੁਸੀਂ ਸ਼ੁਰੂ ਕਰ ਸਕਦੇ ਹੋ ਜੀ।
ਠੀਕ ਹੈ ਜੀ। ਤੇ ਪੈਸਾ ਇਹਦੇ 'ਚ ਤੁਹਾਨੂੰ ਜਿੰਨਾ ਤੁਸੀਂ ਕੰਮ ਕਰੀ ਜਾਓਗੇ, ਜਿੰਨਾ ਤੁਸੀਂ ਪੁਰਾਣਾ ਮਤਲਬ ਤੁਹਾਡਾ ਕੰਮ ਹੋਈ ਜਾਊਗਾ, ਉਨਾ ਤੁਹਾਨੂੰ ਇਹਦੇ ਵਿੱਚ ਪ੍ਰੋਫਿਟ ਹੁੰਦਾ ਜਾਣਾ ਹੈ। ਠੀਕ ਹੈ ਜੀ, ਕਿਉਂਕਿ ਇਹਦੇ 'ਚ ਪ੍ਰੋਡਕਟ ਜ਼ਿਆਦਾ ਤੁਸੀਂ ਸੇਲ ਕਰ ਸਕਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ। ਟ੍ਰੇਨਿੰਗ 'ਚ ਇਹ ਸਾਰੀਆਂ ਗੱਲਾਂ ਦੱਸੀਆਂ ਜਾਂਦੀਆਂ ਨੇ, ਠੀਕ ਹੈ ਜੀ, ਵੀ ਕਿਹੜੇ ਕਿਹੜੇ ਤੁਸੀਂ ਇਹਦੇ 'ਚ ਪ੍ਰੋਡਕਟ ਸੇਲ ਕਰ ਸਕਦੇ ਹੋ। ਬਹੁਤ ਜ਼ਿਆਦਾ ਇਕੱਲਾ ਇਹ ਨਹੀਂ ਹੈਗਾ ਵੀ ਆਪਾਂ ਅੰਡਾ ਹੀ ਸੇਲ ਕਰਨਾ ਇਹਦੇ ਵਿੱਚ, ਇਹਦੇ ਵਿੱਚ ਹੋਰ ਬਹੁਤ ਪ੍ਰੋਡਕਟ ਸੇਲ ਕਰ ਸਕਦੇ ਹਾਂ। ਜਿਵੇਂ ਆਪਾਂ ਕਹਿੰਦੇ ਹਾਂ ਵੀ ਇੱਕ ਮਾਸਟਰ ਹੈ, ਇੱਕ ਮਾਸਟਰ ਆਪਦੀ ਡਿਊਟੀ 'ਤੇ ਜਾਂਦਾ ਹੈ, ਠੀਕ ਹੈ ਨਾ। ਉਹ ਡਿਊਟੀ 'ਤੇ ਉਹਦਾ ਕੰਮ ਹੁੰਦਾ ਪੜ੍ਹਾਉਣਾ ਮਾਸਟਰ ਦਾ, ਠੀਕ ਹੈ। ਪਰ ਉਹ ਨਾਲ ਹੁਣ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਟਿਊਸ਼ਨ ਵੀ ਪੜ੍ਹਾਉਂਦੇ ਨੇ, ਠੀਕ ਹੈ ਨਾ। ਉਹ ਬੇਰੁਜ਼ਗਾਰਾਂ ਦਾ ਹੱਕ ਹੀ ਮਾਰਨ ਵਾਲੀ ਗੱਲ ਹੋ ਗਈ। ਅਤੇ ਨਾਲ ਉਹ ਇਹ ਕੰਮ ਚੂਚਾ ਸੇਲ ਕਰਨਾ, ਉਹ ਵੀ ਮਤਲਬ ਇਹ ਮੰਨ ਕੇ ਚੱਲੋ ਵਿੱਚ ਬੰਦੇ ਕਹਿੰਦੇ ਨੇ ਜੀ ਵੀ ਫਰਕ ਹੈ ਬਰੀਡ ਦਾ, ਇਹ ਹੈ ਉਹ ਹੈ ਕੋਈ, ਠੀਕ ਹੈ ਨਾ। ਪੇਰੈਂਟ ਬਰਡ ਵੀ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਪੇਰੈਂਟ ਬਰਡ ਨੇ ਜਿਹੜੇ ਆਂਡਾ, ਠੀਕ ਹੈ ਨਾ, ਜਿਹੜਾ ਇਹ ਮੈਂ ਇੱਕ ਇਸ ਮੇਰੀ ਇਹ ਜਾਣੀ ਹੈਗੀ ਹੈ, ਹੈਗਾ ਮਤਲਬ ਵਿਚਾਰ ਵੀ ਪੇਰੈਂਟ ਬਰਡ ਵਾਲਾ ਕੋਈ ਐਡਾ ਖਾਸ ਚੱਕਰ ਨਹੀਂ ਹੁੰਦਾ। ਤੁਹਾਡੇ ਆਂਡੇ ਜਿਹੜੇ ਹੈਗੇ ਨੇ ਵੱਡੇ ਆਂਡੇ ਹੋਣੇ ਚਾਹੀਦੇ ਨੇ ਜਿਹੜੇ ਹੈਚਰੀ 'ਚ ਲੱਗਣੇ ਨੇ, ਵਧੀਆ ਆਂਡੇ ਹੋਣ। ਆਹ ਜਿਹੜੇ ਚਿਕਸ ਤੁਸੀਂ ਦੇਖ ਰਹੇ ਹੋ ਕਿੰਨੇ ਤੰਦਰੁਸਤ ਲੱਗਦੇ ਨੇ, ਵੱਡੇ ਆਂਡੇ ਦੇ ਚਿਕਸ ਨੇ ਇਹ ਸਾਰੇ, ਠੀਕ ਹੈ ਜੀ। ਇਹ ਅਸੀਂ ਤਜਰਬੇ ਕਰਕੇ ਦੇਖ ਲਏ। ਪੇਰੈਂਟ ਬਰਡ ਮੈਨੂੰ ਤਾਂ ਲੱਗਦਾ ਨਹੀਂ ਵੀ ਕਿਸੇ ਕੋਲੇ ਹੋਊਗਾ। ਜੇ ਕੋਈ ਪੇਰੈਂਟ ਬਰਡ ਦੀ ਗੱਲ ਕਰਦਾ, ਸਭ ਤੋਂ ਪਹਿਲਾਂ ਉਹਦਾ ਪੇਰੈਂਟ ਬਰਡ ਦੇਖ ਲਿਓ ਜਾ ਕੇ ਕਿੱਥੇ ਪਾਲਿਆ ਹੋਇਆ, ਠੀਕ ਹੈ ਨਾ। ਆਪਾਂ ਬਹੁਤਾ ਚਲੋ ਇਹਨਾਂ ਗੱਲਾਂ 'ਚ ਨਹੀਂ ਪੈਣਾ, ਅਤੇ ਚਲੋ ਆਪਾਂ ਉਹ ਗੱਲ ਕਰਦੇ ਹਾਂ ਵੀ ਇਹਦੇ 'ਚ ਪ੍ਰੋਡਕਟ ਜ਼ਿਆਦਾ ਨੇ। ਜਿਵੇਂ ਇੱਕ ਮਾਸਟਰ ਕਦੇ ਟਿਊਸ਼ਨ ਵੀ ਪੜ੍ਹਾ ਲੈਂਦਾ, ਕਦੇ ਉਹ ਹੋਰ ਵੀ ਕੰਮ ਕਰ ਲੈਂਦਾ ਸਹਾਇਕ ਧੰਦੇ, ਠੀਕ ਹੈ ਨਾ। ਬੇਰੁਜ਼ਗਾਰੀ ਮਾਰਾਂ ਦਾ ਹੱਕ ਵੀ ਮਾਰ ਲੈਂਦਾ ਅਤੇ ਹੋਰ ਵੀ ਬਹੁਤ ਗੱਲਾਂ ਨੇ, ਠੀਕ ਹੈ ਜੀ। ਅਤੇ ਇਹ ਹੈ ਵੀ ਵਧੀਆ ਤਰੀਕੇ ਨਾਲ ਤੁਸੀਂ ਕੰਮ ਕਰੋ, ਸਹਾਇਕ ਕਿੱਤਾ, ਅਸੀਂ ਬੇਰੁਜ਼ਗਾਰੀ ਖਤਮ ਕਰਨ ਲਈ ਕੰਮ ਕਰਾਂਗੇ, ਅਸੀਂ ਤੁਹਾਨੂੰ ਵੀ ਪੂਰਾ ਸਹਿਯੋਗ ਦੇਵਾਂਗੇ। ਇਹ ਨਹੀਂ ਹੈਗਾ ਵੀ ਸਾਨੂੰ ਇਹ ਹੈ ਵੀ ਅਸੀਂ ਇਕੱਲੇ ਹੀ ਪੈਸਾ ਬਣਾਈਏ। ਕੰਮ ਇਹ ਵਧੀਆ। ਜੇ ਕੋਈ ਤੁਹਾਨੂੰ ਇਹ ਕਹਿੰਦਾ ਵੀ ਇਹਦੇ 'ਚ ਇਹ ਨਹੀਂ ਜੀ, ਪੈਸਾ ਬਹੁਤ ਵਧੀਆ ਬਣੂਗਾ, ਸਟੈਪ ਬਾਈ ਸਟੈਪ ਤੁਸੀਂ ਕੰਮ ਕਰਦੇ ਜਾਓ, ਠੀਕ ਹੈ ਜੀ। ਅਤੇ ਥੋੜ੍ਹੇ ਤੋਂ ਸ਼ੁਰੂ ਕਰ ਲਓ, ਵਧੀਆ ਬਰੀਡ ਲੈ ਲਓ। ਮੈਨੂੰ ਇਹ ਦੱਸਣ 'ਚ ਬਹੁਤ ਖੁਸ਼ੀ ਹੁੰਦੀ ਹੈ ਵੀ ਬਰਨਾਲਾ ਜ਼ਿਲ੍ਹਾ ਬਹੁਤ ਮੋਹਰੀ ਹੈ ਚਿਕਸ ਦੇ ਕੰਮ 'ਚ, ਪੁਰਾਣਾ ਸਮੇਂ ਤੋਂ ਚੱਲਿਆ ਆ ਰਿਹਾ, ਚਿਕਸ ਸੇਲ ਕਰਦਾ, ਹੈਚਰੀ ਦੇ ਕੰਮ ਮਤਲਬ ਲੱਗੀ ਹੋਈਆਂ ਨੇ ਜੋ ਵੀ ਇੱਥੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਕਾਮਯਾਬ ਹੈਚਰੀਆਂ ਨੇ ਅਤੇ ਕਾਮਯਾਬ ਬੰਦੇ ਨੇ, ਜ਼ਬਾਨ ਵਾਲੇ ਬੰਦੇ ਨੇ ਜਿਹੜੇ ਬਰਨਾਲੇ ਜ਼ਿਲ੍ਹੇ 'ਚ ਚਿਕਸ ਸੇਲ ਕਰਦੇ ਨੇ ਜਾਂ ਮਤਲਬ ਮੁਰਗੀ ਸੇਲ ਕਰਦੇ ਨੇ, ਭਾਵੇਂ ਹੈਚਰੀ ਹੈ, ਜ਼ਬਾਨ ਦੇ ਖੱਟੇ ਹੀ ਆਪਾਂ ਖਾਂਦੇ ਹਾਂ। ਜ਼ਬਾਨ ਹੋਣੀ ਚਾਹੀਦੀ ਹੈ ਬੰਦੇ ਦੀ। ਇਹ ਨਹੀਂ ਹੈਗਾ ਵੀ ਦਿਖਾਉਣਾ ਕੁਛ ਹੋਰ ਹੈ, ਵੇਚਣਾ ਕੁਛ ਹੋਰ ਹੈ। ਉਹ ਕੰਮ ਨਹੀਂ ਬਰਨਾਲੇ ਜ਼ਿਲ੍ਹੇ 'ਚ ਹੋਊਗਾ, ਠੀਕ ਹੈ ਜੀ। ਮੈਂ ਬਰਨਾਲਾ ਜ਼ਿਲ੍ਹਾ ਤਾਂ ਕਹਿਣਾ ਵੀ ਮੈਨੂੰ ਇੱਥੋਂ ਬਰਨਾਲਾ ਜ਼ਿਲ੍ਹਾ 15, 14, 15 ਕੁ ਕਿਲੋਮੀਟਰ ਹੀ ਹੈ ਲਗਭਗ, ਅਤੇ ਹੈ ਮੈਨੂੰ ਮਲੇਰਕੋਟਲਾ ਵੀ ਇੰਨਾ ਕੁ ਹੈ, 20 ਕੁ ਕਿਲੋਮੀਟਰ ਹੈ, ਠੀਕ ਹੈ ਨਾ। ਅਤੇ ਪਰ ਇਹ ਹੈ ਵੀ ਬਹੁਤ ਵਧੀਆ ਕੰਮ ਹੈਗਾ, ਵਧੀਆ। ਅਤੇ ਮੈਂ ਉਹ ਗੱਲ ਕਰਦਾ ਸੀ ਵੀ ਜ਼ਬਾਨ ਦਾ ਖੱਟਿਆ ਖਾਣ ਵਾਲੀ ਗੱਲ ਬਈ ਜੇ ਹੁਣ ਮੈਂ ਮੰਨ ਲਓ ਕਿਸੇ ਵੀਰ ਨੂੰ ਕਹਾਂ ਮੁਰਗੀ ਕਿਸੇ ਨੇ ਲੈਣੀ ਹੈ, ਮੈਂ ਉਹਨੂੰ ਵੀਡੀਓ ਪਾ ਦਿਆਂ ਬਈ ਠੀਕ ਹੈ ਜੀ, ਆਹ 100 ਪੀਸ ਜਾਂ 50 ਪੀਸ ਮੁਰਗੀ ਹੈ, ਵੀ ਇਹ ਤੁਹਾਨੂੰ ਇਸ ਰੇਟ 'ਤੇ ਮਿਲੂਗੀ, ਲੈ ਜਾਓ, ਠੀਕ ਹੈ। ਜਦੋਂ ਬੰਦਾ ਲੈਣ ਆ ਗਿਆ, ਉੱਥੇ ਨਿਕਲੇ ਕੁਛ ਹੋਰ, ਠੀਕ ਹੈ ਜੀ। ਬਚੀਆਂ ਜਿਹੀਆਂ ਹੋਣ ਉਹ 3 ਮਹੀਨੇ ਦੀਆਂ ਪੱਠੀਆਂ। ਜਦੋਂ ਆਪਾਂ ਫੋਨ ਕਰੀਏ ਵੀ ਇਹ ਤਾਂ ਕਹਿਣ ਨਾ ਜੀ ਆਂਡੇ ਦਿੰਦੀ ਹੈ ਇਹ, ਸਾਡੇ ਗਾਹਕ ਕੋਲੋਂ ਆਈ ਹੋਈ ਹੈ ਜੀ। ਇਹ ਹੋ ਚੁੱਕਿਆ, ਮੈਂ ਮਤਲਬ ਸਬੂਤਾਂ ਸਮੇਤ ਇਹ ਗੱਲ ਕਰਦਾ ਮੈਂ, ਠੀਕ ਹੈ। ਪਰ ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ, ਮੇਰਾ ਤੁਹਾਡੇ ਨਾਲ ਕੋਈ ਵੱਟ ਦਾ ਰੌਲਾ ਨਹੀਂ, ਤੁਸੀਂ ਇਸ ਤਰ੍ਹਾਂ ਨਾ ਗਾਹਕ ਨਾਲ ਕਰਿਆ ਕਰੋ। ਸਹੀ ਚੀਜ਼ ਜਿਹੜੀ ਹੈਗੀ, ਵੀਡੀਓ ਹੋਰ ਦਿਖਾਉਣਾ ਜਾਂ ਵੱਡੀ ਕਰਕੇ ਦਿਖਾਉਣਾ, ਉਹ ਵਧੀਆ ਨਹੀਂ ਹੋਣਾ। ਦੇਖੋ ਚੂਚੇ ਫਿਰਦੇ ਨੇ ਜੀ, ਤੁਸੀਂ ਦੇਖ ਰਹੇ ਹੋ। ਮੈਨੂੰ ਇਹ ਲੱਗਦਾ ਵੀ ਪਹਿਲਾ ਮੇਰੀ ਵੀਡੀਓ ਹੁੰਦੀ ਹੈ ਜਿਹਦੇ 'ਚ ਚਾਹੇ ਮੈਂ ਮੁਰਗੀ ਦੀ ਵੀਡੀਓ ਦਿਖਾਉਣਾ, ਜਦੋਂ ਮੁਰਗੀ ਸੇਲ ਕਰਦੇ ਹਾਂ ਆਪਾਂ ਤਾਂ ਸਾਫ਼ ਐਨ ਦਿਸੂਗਾ, ਕੱਲੀ ਕੱਲੀ ਉਹਦੀ ਅੱਖ ਵੀ ਦਿਸੂ ਮੁਰਗੀ ਦੀ, ਠੀਕ ਹੈ। ਅਤੇ ਜੇ ਚੂਚਾ ਦਿਖਾਉਣਾ ਤਾਂ ਮੈਂ ਵੀਡੀਓ ਖੜ੍ਹਾ ਕੇ, ਮੈਂ ਐਂ ਨਹੀਂ ਵੀ ਇੱਧਰੋਂ ਘੁਮਾਈ ਵੀ ਐਂ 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 ਨਹੀਂ ਕਰਦਾ ਮੈਂ, ਮੈਂ ਐਂ ਟਿਕਾ ਕੇ ਦਿਖਾਉਣਾ ਤੁਹਾਨੂੰ ਚੂਚਾ, ਠੀਕ ਹੈ ਨਾ। ਜਿੰਨਾ ਵੀ ਆਪਾਂ ਸੇਲ ਕਰਦੇ ਹਾਂ, ਇਹ ਆ ਬੈਠਾ ਐਂ ਆਰਾਮ ਨਾਲ ਦਿਖਾਉਣਾ, ਵੱਡਾ ਸਕਰੀਨ ਕਰਕੇ ਵੱਡੀ ਵੀ ਦਿਖਾ ਦਿੰਦਾ ਹੁੰਦਾ ਮੈਂ, ਅਤੇ ਇਹ ਕਰਦਾ। ਪਰ ਉਹ ਮੈਂ ਉਹਨਾਂ ਨੂੰ ਕਹਿਣਾ ਵੀ ਇਸ ਤਰ੍ਹਾਂ ਨਹੀਂ ਗਾ ਕਰਨਾ, ਰੱਬ ਦਾ ਰੂਪ ਗਾਹਕ ਹੁੰਦਾ। ਜਦੋਂ ਅਗਲਾ ਫਿਰ ਖਾਲੀ ਮੁੜਦਾ ਨਾ, ਉਹ ਬਹੁਤ ਬਦ ਦੁਆਵਾਂ ਦਿੰਦਾ, ਠੀਕ ਹੈ। ਹੁਣ ਠੀਕ ਹੈ ਜੀ, ਇਹ ਹੈ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੇ ਕਦੇ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤਾਂ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਅਤੇ ਵਧੀਆ ਕੰਮ ਕਰੋ, ਠੀਕ ਹੈ ਜੀ। ਅਤੇ ਬਾਕੀ ਕੰਮ ਕੋਈ ਵੀ ਹੈ, ਮੈਂ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਵੀ ਭਾਵੇਂ ਤੁਸੀਂ ਸਹਾਇਕ ਕਿੱਤਾ ਪੋਲਟਰੀ ਦਾ ਕਰੋ, ਠੀਕ ਹੈ, ਪੜ੍ਹੇ ਲਿਖੇ ਹੋ, ਟਿਊਸ਼ਨ ਵੀ ਪੜ੍ਹਾ ਸਕਦੇ ਹੋ। ਮੈਂ ਤਾਂ ਇਹਨਾਂ ਜਿਹੜੇ ਮਾਸਟਰ ਪੜ੍ਹਾਉਂਦੇ ਨੇ ਟਿਊਸ਼ਨ, ਸਰਕਾਰ ਵੱਲੋਂ ਮਨਾਹੀ ਹੈ ਟਿਊਸ਼ਨ ਪੜ੍ਹਾਉਣ 'ਤੇ। ਜਿਹੜੇ ਸੂਝਵਾਨ ਮਾਸਟਰ ਮੇਰੇ ਬਹੁਤ ਲਿੰਕ 'ਚ ਨੇ, ਬਹੁਤ ਸਤਿਕਾਰਯੋਗ ਨੇ, ਸਾਡੇ ਲੋਕਲ ਵੀ ਬਹੁਤ ਵਧੀਆ ਇਨਸਾਨ ਨੇ ਉਹ। ਮੈਂ ਉਹਨਾਂ ਦੀ ਗੱਲ ਨਹੀਂ, ਸਾਰਿਆਂ ਦੀ ਗੱਲ ਨਹੀਂ ਕਰਦਾ। ਕੁਛ ਜਿਹੜੇ ਹੱਕ ਮਾਰ ਰਹੇ ਨੇ ਨੌਜਵਾਨਾਂ ਦਾ, ਸਾਡੇ ਪੰਜਾਬੀ ਬੇਰੁਜ਼ਗਾਰਾਂ ਦਾ, ਉਹ ਸਰਕਾਰ ਨੇ ਉਹਨਾਂ ਮੁਲਾਜ਼ਮਾਂ ਨੂੰ ਟਿਊਸ਼ਨ ਬੰਦ ਕੀਤੀ ਹੋਈ ਹੈ, ਉਹ ਨਾ ਇਹ ਹਰਕਤ ਕਰਨ। ਅਤੇ ਸਮਾਂ ਆਉਣ 'ਤੇ ਚਲੋ ਉਹੋ ਜਿਹਾ ਦੇਖਾਂਗੇ ਆਪਾਂ, ਸਰਕਾਰਾਂ ਵੀ ਬਦਲਦੀਆਂ ਹੀ ਰਹਿਣੀਆਂ ਨੇ। ਅਤੇ ਇਸ ਕਰਕੇ ਹੁਣ ਮੈਂ ਬੇਨਤੀ ਕਰਦਾ ਵੀ ਬੇਰੁਜ਼ਗਾਰਾਂ ਦੀ ਆਪਾਂ ਨੂੰ ਵੱਧ ਤੋਂ ਵੱਧ, ਪੰਜਾਬ ਦੇ ਵਿੱਚ ਜਿੰਨੇ ਵੀ ਬੇਰੁਜ਼ਗਾਰ ਵੀਰ ਨੇ, ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਮਦਦ ਕਿਵੇਂ ਕਰਨੀ ਚਾਹੀਦੀ ਹੈ? ਇਹ ਨਹੀਂ ਹੈਗਾ ਵੀ ਤੁਸੀਂ ਉਹਨਾਂ ਨੂੰ ਚੂਚਾ ਦੇ ਦਿਓ ਸਸਤਾ, ਬਰੀਡ ਦੇ ਦਿਓ ਘਟੀਆ, ਮਾੜੀ, ਜਿਹੜੀ ਆਂਡਾ ਹੀ ਨਾ ਦੇਵੇ, ਬਾਅਦ 'ਚ ਉਹਨਾਂ ਨੂੰ ਬਰਬਾਦ ਕਰਨ ਵਾਲਾ ਕੰਮ ਕਰੋਗੇ, ਉਹ ਨਾ ਕਰੋ। ਚੂਚਾ ਭਾਵੇਂ ਮਹਿੰਗਾ ਹੋਵੇ, ਬਰੀਡ ਪਿਓਰ ਹੋਵੇ, ਵੈਕਸੀਨ ਲੱਗੀ ਹੋਵੇ, ਮਲਟੀ ਵਿਟਾਮਿਨ ਐਂਟੀਬਾਇਓਟਿਕ ਦਿੱਤਾ ਹੋਵੇ, ਉਹਨਾਂ ਨੂੰ ਟ੍ਰੇਨਿੰਗ ਫਰੀ ਦਿੱਤੀ ਹੋਵੇ, ਠੀਕ ਹੈ ਨਾ? ਅਤੇ ਇਸ ਤਰ੍ਹਾਂ ਕਰਿਆ ਹੋਣਾ ਚਾਹੀਦਾ ਟ੍ਰੇਨਿੰਗ ਦੇ ਵਿੱਚ, ਜਾਂ ਜੋ ਵੀ ਹੈਲਪ ਕਰਨੀ ਹੈ ਇੱਦਾਂ ਕਰਨੀ ਚਾਹੀਦੀ ਹੈ। ਅਤੇ ਇਹ ਸਾਰਿਆਂ ਨਾਲ ਆਪਣਾ ਪੰਜਾਬੀਆਂ ਦਾ ਫਰਜ਼ ਬਣਦਾ ਜਿਹੜੇ ਇਹ ਕਰ ਸਕਦੇ ਨੇ। ਮੈਂ ਇਸ ਕੰਮ 'ਚ ਆ, ਪੋਲਟਰੀ ਦੇ ਕੰਮ 'ਚ ਮੇਰਾ ਇਹ ਹੈ ਵੀ ਨਾ ਆਪਾਂ ਦੇਖੋ ਕਿਸੇ ਨਾਲ ਬੇਈਮਾਨੀ ਕਰਨੀ ਹੈ, ਨਾ ਪਰਮਾਤਮਾ ਕਰਾਵੇ, ਨਾ ਕੀਤੀ ਹੈ। ਠੀਕ ਹੈ ਜੀ। ਆਪਣਾ ਕਿਸੇ ਨਾਲ ਕੋਈ ਵੱਟ ਦਾ ਰੌਲਾ ਨਹੀਂ ਹੈਗਾ। ਇਹ ਹੈ ਵੀ ਆਪਾਂ ਜਦੋਂ ਦੁੱਖ ਲੱਗਦਾ ਕਿਸੇ ਨਾਲ ਕੋਈ ਇਸ ਤਰ੍ਹਾਂ ਕਰਦਾ, ਠੀਕ ਹੈ ਜੀ। ਮੇਨ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਉਹ ਕਿਸੇ ਨੇ ਕਰਵਾਇਆ ਵੀ ਸੀਗਾ। ਇੱਕ ਬਾਈ ਨੇ ਮੇਰੇ ਕੋਲ ਬੁਕਿੰਗ ਕਰਵਾਈ, 1500 ਰੁਪਈਆ ਪਾਇਆ ਸੀਗਾ, ਚੂਚਾ ਲੈਣਾ ਸੀ ਉਹਨਾਂ ਨੇ, ਠੀਕ ਹੈ ਜੀ। 2 ਕੁ ਦਿਨ ਦਾ ਚਿਕਸ ਲੈਣਾ ਸੀ। ਉਹਨਾਂ ਨਾਲ ਜਦੋਂ ਫੋਨ 'ਤੇ ਗੱਲ ਉਹਨਾਂ ਨੇ ਕੀਤੀ, ਮੇਰੇ ਕੋਲ ਇਹ ਹੈ ਵੀ ਮੈਂ ਰਿਕਾਰਡਿੰਗ ਕਰ ਹੋ ਜਾਂਦੀ ਹੈ, ਕਿਉਂਕਿ ਉਹ ਫਿਰ ਕੰਮ ਆਉਂਦੀ ਹੈ ਜੀ। ਉਹ ਬਾਈ ਨੇ ਮੈਨੂੰ ਫੋਨ 'ਤੇ ਗੱਲ ਕੀਤੀ ਜਦੋਂ ਉਹਨਾਂ ਨੇ 5-6 ਦਿਨ ਦਾ ਚੂਚਾ ਕਿਹਾ ਸੀ ਵੀ ਅਸੀਂ ਲੈਣਾ ਜੀ, ਆਹ ਗੱਲ ਹੈ, ਆਹ ਬਾਤ ਹੈ, ਅਤੇ ਬੁਕਿੰਗ ਕਰਵਾ ਦਿੰਦੇ ਹਾਂ। ਜਦੋਂ ਉਹਨਾਂ ਨੇ ਬੁੱਕ, ਮੈਨੂੰ ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਰ ਹੋਈ। ਉਹਨਾਂ ਨੇ ਜੀ ਸਵੇਰੇ 7 ਕੁ ਵਜੇ ਜਾਂ ਜਿੰਨੇ ਵਜੇ ਵੀ ਲਗਭਗ ਪੈਸੇ ਪਾਤੇ 1500 ਰੁਪਈਆ, ਮੈਨੂੰ ਅਲਰਟ ਕਰਤਾ ਵੀ ਅਸੀਂ ਜੀ ਬੁਕਿੰਗ ਕਰਾਤੀ। ਮੈਂ ਕਿਹਾ ਵੀ ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ, ਮਤਲਬ ਮੈਨੂੰ ਇਹ ਸੀਗਾ ਵੀ ਉਹਨਾਂ ਨੇ ਚੂਚਾ 5 ਦਿਨ ਦਾ, 6 ਦਿਨ ਦਾ ਹੀ ਲੈਣਾ ਅਤੇ ਆਪਾਂ ਉਸ ਤਰ੍ਹਾਂ ਦੇ ਦਿਆਂਗੇ। ਅਤੇ ਉਹਨਾਂ ਦਾ ਫੋਨ ਆਇਆ ਮੈਨੂੰ ਦੂਜੇ ਦਿਨ ਵੀ ਅਸੀਂ ਚੂਚਾ ਕਦੋਂ ਲੈ ਕੇ ਜਾਈਏ ਜੀ। ਮੈਂ ਕਿਹਾ ਜੀ ਤੁਹਾਡਾ ਤਾਂ ਇਸ ਤਰ੍ਹਾਂ ਗੱਲ ਹੋਈ ਸੀ। ਕਹਿੰਦੇ ਨਹੀਂ ਜੀ, ਅਸੀਂ ਤਾਂ ਮਤਲਬ 1-2 ਦਿਨ ਦੀ ਗੱਲ ਹੋਈ ਹੈ ਵੀ ਤੁਸੀਂ ਕਿਹਾ ਸੀ ਵੀ 1-2 ਦਿਨਾਂ 'ਚ ਦੇ ਦਾਂਗੇ, ਸੱਚ ਨਾਲ ਇਹ ਸੀ ਵੀ 1-2 ਦਿਨਾਂ 'ਚ ਦੇ ਦਾਂਗੇ ਵੀ। ਮੈਂ ਕਿਹਾ ਵੀ ਇਹ ਹੋ ਨਹੀਂ ਸਕਦਾ, ਮੈਂ ਇੱਦਾਂ ਕਹਿੰਦਾ ਨਹੀਂ, ਤੁਸੀਂ ਜੀ ਬੁਲਾ ਆਹ ਪਹਿਲਾਂ ਬੁਕਿੰਗ ਨਹੀਂ ਸੀ ਕਰਾਉਣੀ, ਤੁਸੀਂ ਐਂ ਕਹਿੰਦੇ ਹੋ, ਵੀਡੀਓ 'ਚ ਕੁਛ ਹੋਰ ਕਹਿੰਦੇ ਹੋ। ਅਤੇ ਮੈਂ ਕਿਹਾ ਵੀ ਨਹੀਂ ਹੋ ਸਕਦਾ। ਮੈਂ ਰਿਕਾਰਡਿੰਗ ਸੁਣੀ ਜਦੋਂ, ਉਹਦੇ 'ਚ 5-6 ਦਿਨ ਦੇ ਚੂਚੇ ਦੀ ਗੱਲ ਹੋਈ ਸੀ, ਇਹ ਸੀ ਵੀ ਉਹ ਤੁਹਾਨੂੰ ਮਿਲ ਜੂਗਾ ਜੀ, ਕਿਉਂਕਿ ਉਹ ਮੈਂ ਦੇ ਵੀ ਦਿੰਦਾ।
ਤੇ 1-2 ਦਿਨ ਵਾਲਾ ਤਾਂ ਹੈਚ ਦੇ ਹਿਸਾਬ ਨਾਲ ਹੀ ਦੇ ਸਕਦੇ ਆ ਨਾ ਆਪਾਂ, ਹੈਚ ਨਿਕਲੂਗਾ, ਆਪਾਂ ਨਾਲ ਦੀ ਨਾਲ ਦੇ ਦਿਆਂਗੇ। ਤੇ ਉਸ ਤੋਂ ਬਾਅਦ ਮੈਂ ਪੇਮੈਂਟ ਉਹਨਾਂ ਦੀ ਵਾਪਸ ਕੀਤੀ ਸਤਿਕਾਰ ਨਾਲ। ਪਰ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਅਸੀਂ ਤਾਂ ਇੱਧਰ ਨਾਭੇ ਕੋਲੋਂ, ਚਲੋ ਆਪਾਂ ਨਾਂ ਨਹੀਂ ਲੈਂਦੇ ਕਿਸੇ ਦਾ, ਵੀਰ ਦਾ, ਤੇ ਵੀ ਨਾਭੇ ਕੋਲੇ, ਅਮਰਗੜ੍ਹ ਦੇ ਨੇੜੇ ਏਰੀਏ 'ਚ ਵੀ ਸਾਨੂੰ ਤਾਂ ਮਿਲਦੇ ਸੀ ਜੀ, ਵੀ ਅਸੀਂ ਤਾਂ ਉੱਥੋਂ ਲੈ ਲਾਂਗੇ ਫਿਰ। ਮੈਂ ਕਿਹਾ ਜੀ ਫਿਰ ਦੇਖੋ, ਇਹ 'ਚ ਰੌਲੇ ਵਾਲੀ ਤਾਂ ਕੋਈ ਗੱਲ ਹੀ ਨਹੀਂ। ਜੇ ਤੁਹਾਨੂੰ ਉਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਤੁਸੀਂ ਕਰਨਾ, ਫਿਰ ਇਸ ਤਰ੍ਹਾਂ ਮੁੱਦਾ ਬਣਾਉਣਾ, ਉਹ ਦੇਖੋ ਮੈਂ ਇਹਦਾ ਕੁਛ ਹੱਲ ਨਹੀਂ ਕਰ ਸਕਦਾ ਵੀ ਨਹੀਂ, ਤੁਹਾਡੀ ਪੇਮੈਂਟ ਆਪਾਂ ਸਤਿਕਾਰ ਨਾਲ ਦੇ ਰਹੇ ਹਾਂ ਤੇ ਤੁਸੀਂ ਜਿੱਥੋਂ ਮਰਜ਼ੀ ਲੈ ਲਓ ਚੂਚਾ। ਇਸ ਤਰ੍ਹਾਂ ਨਾ ਮੇਰੇ ਵੀਰ ਕਰਿਆ ਕਰੋ, ਠੀਕ ਹੈ ਨਾ? ਤੇ ਵਧੀਆ ਗੱਲ ਨਹੀਂ ਲੱਗਦੀ ਹੁੰਦੀ ਇਸ ਤਰ੍ਹਾਂ। ਸਿੱਧੀ ਗੱਲ ਕਰੋ ਸਾਡੇ ਨਾਲ ਜਿਹਨੇ ਕਰਨੀ ਹੈ, ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ। ਪਰ ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਮੇਰੇ ਲਈ ਸਾਰੇ ਸਤਿਕਾਰਯੋਗ ਹੋ ਜਿਹੜੇ ਇਸ ਕੰਮ ਦੇ ਵਿੱਚੋਂ, ਠੀਕ ਹੈ ਵੀਰੋ, ਉਹ ਜੇ ਮੇਰੇ ਭਰਾ ਹੋ, ਕੋਈ ਵੱਡਾ ਸਤਿਕਾਰਯੋਗ ਹੈ ਮੇਰੇ ਲਈ, ਪਰ ਜਿਹੜੇ ਇਮਾਨਦਾਰੀ ਨਾਲ ਕਰਦੇ ਹੋ, ਬਰੀਡ ਸਹੀ ਦਿੰਦੇ ਹੋ, ਤੰਦਰੁਸਤ ਚੂਚਾ ਦਿੰਦੇ ਹੋ। ਜਿਹੜੇ ਮਤਲਬ ਬਿਮਾਰ ਚੂਚਾ ਦੇਣਾ ਹੈ, ਘਟੀਆ ਬਰੀਡ ਦੇਣੀ ਹੈ, ਜਾਂ ਅਗਲੇ ਨੇ RIR ਮੰਗੀ, ਉਹਨੂੰ ਕੋਈ ਹੋਰ ਦੇਣੀ ਹੈ, ਉਹ ਨਹੀਂ, ਉਹਨਾਂ ਨੂੰ ਛੱਡ ਕੇ ਦੱਸ ਕੇ ਕਰਾਂਗੇ ਜੋ ਕਰਾਂਗੇ, ਬਸ ਇੰਨਾ ਕੁ ਹੈ। ਤੇ ਇਸ ਕਰਕੇ ਮੇਰੀ ਇਹ ਬੇਨਤੀ ਹੈ ਸਾਰਿਆਂ ਨੂੰ, ਬੁਕਿੰਗ ਜਿਨ੍ਹਾਂ ਨੇ ਕਰਾਉਣੀ ਹੈ, ਬੁਕਿੰਗ ਚੱਲ ਰਹੀ ਹੈ ਜੀ। ਚੂਚੇ ਨੂੰ ਜਿਨ੍ਹਾਂ ਦਾ ਵੀ ਹੁਣ ਰੱਖਿਆ ਹੋਇਆ ਹੈ, ਜਿਨ੍ਹਾਂ ਦੀਆਂ ਬੁਕਿੰਗਾਂ ਹੋਈਆਂ ਹੋਈਆਂ ਨੇ, ਬੇਫਿਕਰ ਰਹੋ ਤੁਸੀਂ, ਤੁਹਾਨੂੰ ਪ੍ਰੋਪਰ ਟਾਈਮ ਤੇ ਚੂਚਾ ਮਿਲੂਗਾ ਜੀ। ਤੇ ਵੀਡੀਓ ਦੇ ਰਾਹੀਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜਿੰਨਾ ਵੀ ਵੀਰਾਂ ਦੀ ਬੁਕਿੰਗ ਹੈ, ਜਿਨ੍ਹਾਂ ਨੇ ਹੋਰ ਕਰਾਉਣੀ ਹੈ, ਉਹ ਬੁਕਿੰਗ ਕਰਵਾ ਲਓ ਜੀ, ਠੀਕ ਹੈ ਜੀ। ਤੇ ਟ੍ਰੇਨਿੰਗ ਅਸੀਂ ਫ੍ਰੀ ਦੇਣੀ ਹੈ ਤੁਹਾਨੂੰ, ਬੁਕਿੰਗ ਤੋਂ ਬਾਅਦ ਅਸੀਂ ਤੁਹਾਨੂੰ ਬੁਲਾਵਾਂਗੇ ਤੇ ਟ੍ਰੇਨਿੰਗ ਫ੍ਰੀ ਹੋਊ, ਬਰੀਡ ਪਿਓਰ ਮਿਲੂਗੀ, ਸਾਰਾ ਮੈਂ ਪਹਿਲਾਂ ਪਹਿਲਾਂ ਦੱਸ ਹੀ ਚੁੱਕਿਆ। ਤੇ ਇਸ ਤੋਂ ਇਲਾਵਾ ਸਮੇਂ-ਸਮੇਂ ਤੇ ਤੁਹਾਡੇ ਨਾਲ ਗੱਲਬਾਤ ਕੀਤੀ ਜਾਊ। ਜਦੋਂ ਤੁਸੀਂ ਫੋਨ ਕਰੋਗੇ, ਇਹ ਨਹੀਂ ਹੈਗਾ ਵੀ ਤੁਹਾਡਾ ਫੋਨ ਨਹੀਂ ਚੱਕਾਂਗੇ, ਫੋਨ ਚੱਕਾਂਗੇ। ਨਹੀਂ ਕੋਈ ਵੀ ਮਤਲਬ ਹੋ ਗਿਆ ਕੋਈ ਘਰੇਲੂ ਵੀ ਬੰਦੇ ਨੂੰ ਬਹੁਤ ਕੰਮ ਹੋ ਜਾਂਦੇ ਨੇ ਜੀ, ਬਾਕੀ ਇੱਧਰ ਵੀ ਕੰਮ ਹੁੰਦਾ ਸਾਰਾ, ਤੇ ਤਾਂ ਕਰਕੇ ਮੈਂ ਆਪ ਫੋਨ ਕਰਦਾ ਹੁੰਦਾ, ਭਾਵੇਂ ਦੂਜੇ ਦਿਨ ਕਰਾਂ ਫੋਨ, ਤੁਹਾਨੂੰ ਆਊਗਾ ਬੈਕ ਕਾਲ, ਠੀਕ ਹੈ ਜੀ। ਕਿਸੇ ਨੇ ਕੋਈ ਐਮਰਜੈਂਸੀ ਮਤਲਬ ਕੋਈ ਗੱਲ ਕਰਨੀ ਹੈ, ਭਾਵੇਂ ਉਹ ਰਾਤ ਨੂੰ 11 ਵਜੇ ਵੀ ਮੈਨੂੰ ਫੋਨ ਕਰ ਲੇ, ਮੈਂ ਫੋਨ ਚੱਕੂੰਗਾ, ਠੀਕ ਹੈ ਜੀ। ਤੇ ਕੋਈ ਗੱਲ ਨਹੀਂ, ਤੁਸੀਂ ਜੇ ਕੋਈ ਐਮਰਜੈਂਸੀ ਹੈ ਤਾਂ ਉਹ ਵੀ ਮੈਂ ਸੁਣੂੰਗਾ ਕਾਲ। ਉਹ ਬੰਦਾ ਤੀਜੀ ਵਾਰ ਕਾਲ ਕਰੇ, ਉਹ ਚੱਕੀ ਜਾਊਗੀ ਨਾਲ ਦੀ ਨਾਲ, ਪਰ ਐਮਰਜੈਂਸੀ ਵਾਲਾ। ਨਹੀਂ ਤਾਂ ਮੇਰੇ ਵੀਰੋ, ਦੋ ਵਾਰ ਤੋਂ ਬਾਅਦ ਨਾ ਲਾਇਓ, ਮੈਂ ਆਪੇ ਤੁਹਾਡੀ ਕਾਲ ਕਰ ਲੈਣੀ ਹੈ ਤੁਹਾਨੂੰ। ਤੇ ਇਸ ਤੋਂ ਇਲਾਵਾ ਇਹ ਹੈ ਵੀ ਜਿਹੜਾ ਇਹਦਾ ਫੀਡ ਬਾਰੇ ਸਾਰੀਆਂ ਆਪਾਂ ਪੋਸਟਾਂ ਸਮੇਂ-ਸਮੇਂ ਤੇ ਪਾਇਆ ਕਰਾਂਗੇ ਤੇ ਇਹਨਾਂ ਨੂੰ ਜਿਹੜੀ ਕੋਈ ਵੀ ਖੁਰਾਕ ਜਾਂ ਕਿਵੇਂ ਜੋ ਵੀ ਹੈ, ਗੋਦਰੇਜ ਦੀ ਫੀਡ ਪਾਓ ਸਾਰੇ, ਬਹੁਤ ਹੀ ਵਧੀਆ ਫੀਡ ਹੈ। ਗੋਦਰੇਜ ਦੀ ਭਾਵੇਂ ਪ੍ਰੀ ਸਟਾਰਟਰ ਵੀ ਪਾ ਦਿਓ, ਕੋਈ ਦਿੱਕਤ ਨਹੀਂ ਆਉਂਦੀ। ਠੀਕ ਹੈ, ਤੁਹਾਨੂੰ ਨਹੀਂ ਉਪਲਬਧ ਹੈਗੀ, ਅਸੀਂ ਕਰਾਵਾਂਗੇ। ਤੇ ਬਾਕੀ ਕਮੈਂਟ ਦੇ ਵਿੱਚ ਦੱਸ ਦਿਆ ਕਰੋ ਜੇ ਕਿਸੇ ਨੇ ਹੋਰ ਗੱਲਬਾਤ ਕਰਨੀ ਹੁੰਦੀ ਹੈ। ਠੀਕ ਹੈ ਜੀ, ਚੂਚਾ ਵਧੀਆ ਮਿਲੂਗਾ, ਬੁਕਿੰਗ ਕਰਵਾ ਲਓ ਤੁਸੀਂ ਤੇ ਸਮੇਂ-ਸਮੇਂ ਤੇ ਤੁਹਾਡੀ ਪੂਰੀ ਸਹਾਇਤਾ ਕੀਤੀ ਜਾਊਗੀ। ਬਾਕੀ ਸਮਾਨ ਆਪਣੇ ਕੋਲੋਂ ਸਾਰਾ ਮਿਲ ਜੂ। ਬਾਕੀ ਜਿਨ੍ਹਾਂ ਨੇ ਬੁਕਿੰਗ ਕਰਾਈ ਹੋਈ ਹੈ ਵੀਰਾਂ ਨੇ, ਉਹਨਾਂ ਨੇ ਕੋਈ ਵੀ ਡਰਿੰਕਰ, ਫੀਡਰ ਜਾਂ ਫੀਡ ਲੈਣੀ ਆ, ਉਹ ਸਾਨੂੰ ਨੋਟ ਵੀ ਕਰਵਾ ਦੇਣ WhatsApp ਤੇ ਮੈਸੇਜ ਕਰਕੇ। ਠੀਕ ਹੈ ਜੀ, ਤੇ ਬਾਕੀ ਲਾਈਕ ਕਰ ਲਿਓ ਜੀ ਚੈਨਲ ਨੂੰ ਤੇ ਸ਼ੇਅਰ ਕਰ ਦਿਓ। ਫੇਸਬੁੱਕ ਪੇਜ ਗਰੇਵਾਲ ਸੰਗਰੂਰ ਵਾਲੇ ਨੂੰ ਫੋਲੋ ਕਰ ਲਿਓ। ਇੰਸਟਾ ਦਾ ਜਿਹੜਾ ਆਪਣਾ ਪੇਜ ਹੈ, ਉਹ ਹੈਗਾ ਗਰੇਵਾਲ ਸੰਗਰੂਰ ਵਾਲੇ। ਠੀਕ ਹੈ ਜੀ, ਉਹਨੂੰ ਵੀ ਫੋਲੋ ਕਰ ਲਿਓ। ਇਸ ਤਰ੍ਹਾਂ ਬੇਨਤੀ ਹੈ ਤੁਹਾਨੂੰ। ਤੇ ਠੀਕ ਹੈ ਜੀ, ਧੰਨਵਾਦ।